ਸੋ ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਸ ਦਿਨ ਨੂੰ ਬਿਆਸ ਪੂਜਾ ਵੀ ਕਹਿੰਦੇ ਆ ਔਰ ਗੁਰੂ ਪੂਰਨਿਮਾ ਵੀ ਔਰ ਗੁਰੂ ਦਾ ਦਿਨ ਵੀ ਕਿਹਾ ਜਾਂਦਾ। ਅੱਜ ਗੁਰੂ ਪੂਰਨਿਮਾ ਹੈ, ਉਹਨਾਂ ਨੂੰ ਇਹ ਸਮਰਪਿਤ ਦਿਨ, ਗੁਰੂ ਨੂੰ ਆਪਣਾ ਗੁਰੂ ਗੁਰ ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਬਿਨ ਸਮਝ ਨਾ ਆਵੇ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਸਮਝ ਨਹੀਂ ਆਉਂਦੀ। ਜਦੋਂ ਤੱਕ ਗੁਰੂ ਨਾ ਮਿਲੇ, ਉਸਤਾਦ ਨਾ ਮਿਲੇ, ਉਦੋਂ ਤੱਕ ਸਾਨੂੰ ਜੀਵਨ ਦੀ ਸੋਝੀ ਨਹੀਂ ਆਏਗੀ। ਸੋ ਗੁਰੂ ਦੀ ਕਿਰਪਾ ਦੇ ਨਾਲ ਅੱਜ ਮਾਲਕ ਦੀ ਕਿਰਪਾ ਹੋਈ ਹੈ। ਅੱਜ ਬਿਆਸ ਪੂਜਾ ਵੀ ਕਹਿੰਦੇ ਇਸ ਨੂੰ, ਬਿਆਸ ਗੱਦੀ ਦਾ ਦਿਵਸ ਵੀ ਹੈ ਔਰ ਗੁਰੂ ਪੂਰਨਿਮਾ ਵੀ ਅੱਜ ਮਾਲਕ ਦੀ ਕਿਰਪਾ ਦੇ ਨਾਲ ਇਹ ਤਿਉਹਾਰ ਮਨਾਇਆ ਗਿਆ।